ਵੀਰੇ, ਮੇਰੇ ਤਾਂ ਖੜੇ 'ਚ ਵੱਜੀ ਆ ਜੀ, ਬਿਜਲੀ ਘਰ ਕੋਲੇ ਖੜਾ ਸੀ।
ਜਿਹੜੀਆਂ ਆਹ ਟਰਾਲੀਆਂ ਲੱਗਦੀਆਂ ਨਾ ਬਰਗਰ ਵਾਲੀਆਂ, ਇੱਥੇ ਕਾਰਾਂ ਲਾਉਂਦੇ ਆ ਲੋਕ ਸੜਕ ਤੇ।
ਹਾਂਜੀ,
ਇੱਥੇ ਜਿੰਨੇ ਚਾਂਸ ਹੋਏ ਆ, ਇਹਦੀ ਵਜ੍ਹਾ ਕਾਰਨ ਹੁੰਦੇ।
ਰੇੜੀ ਪੇ ਸੀ ਭਾਈ, ਉਧਰੋਂ ਗੱਡੀ ਵੱਜੀ, ਪਤਾ ਹੀ ਨਹੀਂ ਲੱਗਿਆ ਕੁਛ।
ਮੈਂ ਬਿਜਲੀ ਘਰ ਕੋਲੇ ਖੜਾ, ਫਰੂਟ ਲੈਣ ਵਾਸਤੇ ਸਾਈਡ ਤੇ ਗੱਡੀ ਪਾਰਕਿੰਗ ਕਰਕੇ ਉਤਰਿਆ ਥੱਲੇ ਤੇ ਓਨੀ ਦੇਰ 'ਚ ਆ ਕੇ ਲਾਲ ਕਲਰ ਦੀ ਸਵਿਫਟ ਬਹੁਤ ਜ਼ੋਰ ਦੀ ਆ ਕੇ ਗੱਡੀ 'ਚ ਵੱਜੀ ਤੇ ਗੱਡੀ ਨਾਲ ਮੈਨੂੰ ਧੱਕਾ ਵੱਜਿਆ, ਮੈਂ ਰੇਹੜੀ ਦੇ ਉੱਤੇ ਡਿੱਗ ਪਿਆ।
ਗੱਡੀ ਮੈਂ ਆਪਦੀ ਆ ਸਾਈਡ ਤੇ ਲਾ ਕੇ ਮੈਂ ਇੱਕ ਦਹੀਂ ਭੱਲੇ ਦੀ ਪਲੇਟ ਲਿਆ ਕੇ ਅੰਦਰ ਫੜਾਈ ਹੈ, ਦੂਸਰੀ ਹਾਲੇ ਲੈਣ ਹੀ ਗਿਆ। ਉਧਰੋਂ ਇਹ ਗੱਡੀ ਆਈ ਬਹੁਤ ਜ਼ਿਆਦਾ ਤੇਜ਼ ਸਪੀਡ ਤੇ, ਇਹ ਰੇਹੜੀ ਵਿੱਚ ਵੱਜੀ ਹੈ, ਉਸ ਤੋਂ ਬਾਅਦ ਸਾਡੀ ਗੱਡੀ ਵਿੱਚ ਵੱਜੀ।
ਇੱਕ ਬਰਗਰਾਂ ਵਾਲਾ, ਦੋ ਕਾਰਾਂ, ਇੱਕ ਸਾਈਕਲ ਵਾਲਾ, ਸਾਰੇ ਉਹਨੇ ਰਗੜਤੇ ਆ। ਇਹ ਗਲਤੀ ਉੱਥੋਂ ਪੁਲ ਉਤਰਦੇ ਆ, ਢਾਲ ਹੁੰਦੀ ਹੈ, ਸਪੀਡ ਆ ਬਾਹਲੀ ਗੱਡੀ ਦੀ, ਉਹ ਤੋਂ ਕੰਟਰੋਲ ਨਹੀਂ ਹੋਈ। ਉਹ ਹੁਣ ਵੇਖ ਲਓ ਜਾ ਕੇ, ਉਹ ਸੜਕ ਤੇ ਖੜੀਆਂ ਗੱਡੀਆਂ।
ਬਿਜਲੀ ਘਰ ਦੇ ਕੋਲੇ ਇੱਕ ਵੀਰ ਜਿਹੜਾ ਕਿ ਗੋਲ ਗੱਪੇ ਵੇਚਣ ਦਾ ਜਿਹੜਾ ਕੰਮ ਕਰਦਾ ਸੀਗਾ, ਉਸਦੇ ਕੋਲੇ ਜਿਹੜੇ ਕਿ ਰਾਹਗੀਰੀ ਕਰਕੇ ਗੋਲ ਗੱਪਾ ਇੱਕ ਖਾ ਰਿਹਾ ਸੀਗਾ ਵੀਰ ਸਾਡਾ, ਤੇ ਲਾਲ ਰੰਗ ਦੀ ਸਵਿਫਟ ਦੂਸਰੀ ਸਾਈਡ ਤੋਂ ਜਦੋਂ ਆਈ ਤੇ ਸਿੱਧੀ ਜਾ ਕੇ ਰੇਹੜੀ ਦੇ ਵਿੱਚ ਟਕਰਾ ਗਈ।
ਹਾਂਜੀ, ਤਿੰਨ ਮਰੀਜ਼ ਆਏ ਆ ਸਾਡੇ ਕੋਲ, ਠੀਕ ਹੈ ਜੀ। ਇੱਕ ਅਨਨੋਨ ਪੇਸ਼ੈਂਟ ਆ, ਉਹ ਬਰੋਡ ਡੈਡ ਕੰਡੀਸ਼ਨ ਦੇ ਵਿੱਚ ਹੀ ਆਇਆ ਹੈਗਾ, ਅਤੇ ਇੱਕ ਪੇਸ਼ੈਂਟ ਹੈਗਾ, ਉਹ ਕਾਫੀ ਕ੍ਰਿਟੀਕਲ ਕੰਡੀਸ਼ਨ ਸੀਗੀ ਉਹਦੀ, ਉਹਨੂੰ ਰੈਫਰ ਕਰ ਦਿੱਤਾ ਗਿਆ ਹਾਇਰ ਸੈਂਟਰ, ਟਰਸ਼ਰੀ ਸੈਂਟਰ 'ਤੇ।
ਕੀ ਨਾਮ ਕੀ ਤੁਹਾਡਾ?
ਰਵਦੀਪ।
ਪਿਤਾ ਦਾ ਨਾਮ?
ਦਰਬਾਰਾ ਖਾਨ।
ਕਿੱਥੋਂ ਦੇ ਰਹਿਣ ਵਾਲੇ ਹੋ?
ਤਲਵੰਡੀ ਭੰਗੇਰੀ।
ਤੇ ਹੋਇਆ ਕੀ ਐਕਸੀਡੈਂਟ, ਕਿਵੇਂ ਹੋਇਆ?
ਵੀਰੇ, ਮੇਰੇ ਤਾਂ ਖੜੇ 'ਚ ਵੱਜੀ ਆ ਜੀ, ਬਿਜਲੀ ਘਰ ਕੋਲੇ ਖੜਾ ਸੀਗਾ ਜੀ।
ਤੇ ਗੋਲ ਗੱਪੇ ਵਾਲੀ ਰੇਹੜੀ ਤੇ ਗੋਲ ਗੱਪੇ ਖਾਂਦਾ?
ਗੋਲ ਗੱਪੇ।
ਗੋਲਗੱਪੇ ਖਾ ਰਹੇ ਸੀ ਤੁਸੀਂ? ਤੇ ਕਿਹੜੀ ਗੱਡੀ ਆ ਕੇ ਵੱਜੀ ਵਿੱਚ?
ਬਾਈ, ਪਤਾ ਹੀ ਨਹੀਂ, ਕੁਛ ਨਹੀਂ ਪਤਾ।
ਕਿੰਨੇ ਲੋਕੀ ਫੱਟੜ ਹੋਏ, ਕੋਈ ਪਤਾ ਲੱਗਾ?
ਵੀਰੇ, ਕੁਛ ਨਹੀਂ ਪਤਾ ਮੈਨੂੰ ਤਾਂ ਹੋਸ਼ ਹੀ ਬਾਅਦ ਚ ਆਈ।
ਪਿੱਛੋਂ ਆ ਕੇ ਵੱਜੀ ਹੈ?
ਹਾਂ।
नाम क्या तुम्हारा?
मेरा शंभू भाई।
पिता का नाम?
शंकर।
कहाँ के रहने वाले हो?
मैं एमपी भाई।
हुआ क्या था, एक्सीडेंट कैसे हुआ?
वो मैं ग्राहक सी, मैं तो रेडी पे सी भाई, उधरों गड्डी बजी, पता ही नहीं लग गया कुछ।
पीछे से आके मारी किसी ने?
आगो आगे भाई।
कार थी, कौन क्या था?
गड्डी सी भाई।
आप क्या करते हो वहाँ पे?
मैं तो रेडी लगाई थी भाई, ग्राहक सी, गोलगप्पे का काम करते भाई।
पता नहीं लगा, फरार हो गया, कैसे हुआ?
पता नहीं भाई, पता ही नहीं लग गया भाई किमें बजी भाई, कोई तेज बड़ी सी गड्डी भाई।
ਜਿਹੜੀਆਂ ਆਹ ਟਰਾਲੀਆਂ ਲੱਗਦੀਆਂ ਨਾ ਬਰਗਰ ਵਾਲੀਆਂ, ਇੱਥੇ ਕਾਰਾਂ ਲਾਉਂਦੇ ਆ ਲੋਕ ਸੜਕ ਤੇ।
ਹਾਂਜੀ,
ਕਿਉਂ ਮੇਰੀ ਇੱਥੇ ਡਿਊਟੀ ਹੁੰਦੀ, ਮੈਂ ਨਿੱਤ ਬਹਿਣਾ ਇੱਥੇ। ਜਿੰਨੇ ਚਾਂਸ ਹੋਏ ਆ, ਇਹਦੀ ਵਜ੍ਹਾ ਕਾਰਨ ਹੁੰਦੇ ਆ। ਜਿਹੜੀ ਇੱਧਰੋਂ ਗੱਡੀ ਉਹ ਲਾਲ ਜੀ ਆਈ ਹੈ, ਉਹ ਗੱਡੀ ਆਈ ਤੇ ਇੱਥੇ ਗੱਡੀ ਖੜੀ ਆਹ ਖੜੀ ਗੱਡੀ, ਇਹਦੇ ਵਿੱਚ ਵੱਜ ਕੇ ਉਦੋਂ ਬੇਕੰਟਰੋਲ ਹੋ ਗਈ। ਗਾਂਹ ਜਾ ਕੇ ਇੱਕ ਬਰਗਰਾਂ ਵਾਲਾ, ਦੋ ਕਾਰਾਂ, ਇੱਕ ਸਾਈਕਲ ਵਾਲਾ, ਸਾਰੇ ਉਹਨੇ ਰਗੜਤੇ ਆ। ਇਹ ਗਲਤੀ ਉੱਥੋਂ ਪੁਲ ਉਤਰਦੇ ਆ, ਢਾਲ ਹੁੰਦੀ ਹੈ, ਸਪੀਡ ਆ ਬਾਹਲੀ ਗੱਡੀ ਦੀ, ਉਹ ਤੋਂ ਕੰਟਰੋਲ ਨਹੀਂ ਹੋਈ। ਉਹ ਹੁਣ ਵੇਖ ਲਓ ਜਾ ਕੇ, ਉਹ ਸੜਕ ਤੇ ਖੜੀਆਂ ਗੱਡੀਆਂ, ਕਾਰਾਂ, ਜਿਹੜੇ ਬਰਗਰ ਖਾਣ ਵਾਲੇ ਨਾ ਸਾਰੇ ਸੜਕ ਤੇ ਲਾ ਕੇ ਤੇ ਉਧਰ ਵੜ ਜਾਂਦੇ ਆ। ਇਹ ਬੰਦ ਕਰਨੀਆਂ ਚਾਹੀਦੀਆਂ। ਐਸਐਸਪੀ ਨੂੰ ਬੇਨਤੀ ਕਰਦੇ ਆ, ਇਹ ਇੱਥੋਂ ਚੁਕਾਉਣੀਆਂ ਚਾਹੀਦੀਆਂ ਆਹ ਟਰਾਲੀਆਂ।
ਕਹਿੰਦੇ ਉਹਦੀ ਦਾਰੂ ਪੀਤੀ ਹੋਈ ਸੀ ਜਿਹੜਾ ਚਲਾ।
ਹਾਂ, ਉਹਦੀ ਸ਼ਰਾਬ ਵੀ ਪੀਤੀ ਹੈ, ਸ਼ਰਾਬ ਪੀਤੀ ਆ ਉਹਦੀ ਤੇ, ਪਰ ਉਹ ਤੋਂ ਕੰਟਰੋਲ ਬੇਕੰਟਰੋਲ ਤਾਂ ਹੋਈ ਆ ਉਹ ਗੱਡੀਆਂ ਕਰਕੇ। ਉੱਥੋਂ ਜਾਂ ਲੀਚੀ ਮਾਰੀ ਗੱਡੀ ਨੂੰ, ਉਹ ਸਮਝ ਨਹੀਂ ਗੱਡੀ, ਫਿਰ ਆਹ ਗੱਡੀ 'ਚ ਵੱਜੀ।
ਤੇ ਕਿਸੇ ਦੀ ਹਾਨੀ ਤਾਂ ਨਹੀਂ ਹੋਈ?
ਨਾ, ਇੱਕ ਬੰਦਾ ਮਰ ਗਿਆ ਸਾਈਕਲ ਵਾਲਾ, ਤੇ ਇੱਕ ਬੰਦੇ ਦੇ ਪੱਟ ਟੁੱਟ ਗਏ ਦੋਨੇ, ਤੇ ਇੱਕ ਉਹ ਜਿਹੜਾ ਬਰਗਰ ਆ ਉੱਥੇ ਦੂਜਾ ਗੋਲ ਗੱਪਿਆਂ ਵਾਲਾ ਰੇਹੜੀ ਵਾਲਾ, ਉਹਦੇ ਵੀ ਸੱਟਾਂ, ਉਹਨੂੰ ਵੀ ਹਸਪਤਾਲ ਲੈ ਗਏ ਆ, ਤੇ ਦੋ ਮੁੰਡਿਆਂ ਨੂੰ ਹੋਲ ਗਏ, ਚਾਰ ਪੰਜ ਨੂੰ ਹਸਪਤਾਲ ਲੈ ਗਏ ਚੱਕ ਕੇ।
ਲੱਗਾ ਪਤਾ? ਅੱਛਾ ਜੀ। ਅੱਛਾ। ਹਾਂ, 4-5 ਜਣੇ ਮਤਲਬ ਜ਼ਖਮੀ ਹੈ।
ਹਾਂ, ਪੰਜ ਛੇ ਜ਼ਖਮੀ ਹੈ। ਹਾਂਜੀ।
ਹਾਂਜੀ, ਕੀ ਨਾਮ ਆਪਣਾ ਜੀ? ਥੋੜਾ ਜ਼ੋਰ ਨਾਲ।
ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਨਵਜੋਤ ਸਿੰਘ ਜੀ, ਕੀ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਬਾਈ ਜੀ, ਮੈਂ ਇਧਰੋਂ ਵਾਪਸ ਜਾ ਰਿਹਾ ਸੀਗਾ ਆਪਣੇ ਘਰ ਨੂੰ।
ਹਾਂਜੀ ਜੀ।
ਮੈਂ ਬਿਜਲੀ ਘਰ ਕੋਲੇ ਖੜਾ ਫਰੂਟ ਲੈਣ ਵਾਸਤੇ, ਸਾਈਡ ਤੇ ਗੱਡੀ ਪਾਰਕਿੰਗ ਕਰਕੇ ਉਤਰਿਆ ਥੱਲੇ ਤੇ ਓਨੀ ਦੇਰ 'ਚ ਆ ਕੇ ਲਾਲ ਕਲਰ ਦੀ ਸਵਿਫਟ ਬਹੁਤ ਜ਼ੋਰ ਦੀ ਆ ਕੇ ਗੱਡੀ 'ਚ ਵੱਜੀ ਤੇ ਗੱਡੀ ਨਾਲ ਮੈਨੂੰ ਧੱਕਾ ਵੱਜਿਆ, ਮੈਂ ਰੇਹੜੀ ਦੇ ਉੱਤੇ ਡਿੱਗ ਪਿਆ। ਤੇ ਉਸ ਤੋਂ ਬਾਅਦ ਪਿੱਛੇ ਆ ਕੇ ਇੱਧਰ ਪਿਛਲੇ ਤੁਹਾਡੇ ਪਿੱਛੇ ਦੇਖ ਸਕਦੇ ਹੋ, ਤੁਹਾਡੇ ਗੋਲ ਗੱਪਿਆਂ ਵਾਲੀ ਰੇਹੜੀ ਤੇ ਇੱਕ ਸਾਈਕਲ ਵਾਲਾ ਹੀ ਮਾਰਤਾ ਤੇ ਬਾਕੀ ਗੱਡੀਆਂ ਦੇ ਵਿੱਚ ਵੀ ਨੁਕਸਾਨ ਤਾਂ ਉਹ ਤੁਹਾਡੇ ਉੱਤੇ ਖੜੀ ਆ ਜੀ ਪਿੱਛੇ ਸਾਰੀ ਗੱਡੀ।
ਤੁਹਾਡੇ ਵੱਜਣ ਤੋਂ ਬਾਅਦ ਇਹ ਕਿੰਨਾ ਕੁ ਗੱਡੀਆਂ ਦੇ ਵਿੱਚ ਵੱਜਿਆ ਇਹ?
ਭਾਜੀ, ਉਸ ਤੋਂ ਬਾਅਦ ਪਿੱਛੇ ਦੋ ਤਿੰਨ ਗੱਡੀਆਂ 'ਚ ਵੱਜਿਆ ਜੀ। ਇੱਕ ਤਾਂ ਵਰਨਾ ਖੜੀ ਆ ਜੀ, ਪਹਿਲਾਂ ਤਾਂ ਉਹ ਗੋਲ ਗੱਪੇ ਵਾਲੀ ਰੇਹੜੀ ਦੇ ਉੱਤੇ ਚੜ੍ਹਿਆ ਤੇ ਸਾਈਕਲ ਵਾਲਾ ਖੜਾ ਸੀ ਉੱਥੇ ਉਹਦੇ ਉੱਤੇ। ਫਿਰ ਅੱਗੇ ਇੱਕ ਤੁਹਾਡੇ ਅੱਗੇ ਖੜੀ ਆ ਬਲੀਨੋ ਖੜੀ ਆ, ਪਤਾ ਨਹੀਂ ਕਿਹੜੀ ਆ ਜੀ, ਉਹਦੇ ਵਿੱਚ ਵੱਜਿਆ ਤੇ ਸਾਰੀਆਂ ਗੱਡੀਆਂ ਇਕੱਠੀਆਂ ਹੋ ਗਈਆਂ ਜੀ।
ਤੇ ਦੇਖਣ ਚ ਆਇਆ ਸੀ, ਮੌਕੇ ਦੇਖਿਆ ਵੀ ਉਸਦੀ ਡਰਿੰਕ ਵੀ ਕੀਤੀ ਹੋਈ ਹੈ। ਇਹ ਲਾਲ ਗੱਡੀ ਵਾਲਾ ਹੀ ਹੈ।
ਡਰਿੰਕ ਵੀ ਕੀਤੀ ਹੈ ਜੀ। ਹਾਂਜੀ, ਲਾਲ ਗੱਡੀ ਵਾਲਾ ਹੀ ਹੈ ਜੀ, ਬਹੁਤ ਸਪੀਡ ਤੇ ਸੀਗਾ ਜੀ।
ਅੱਛਾ, ਇਹ ਲਾਲ ਗੱਡੀ ਵਾਲੇ ਨੇ ਹੀ ਸਾਰੀਆਂ ਗੱਡੀਆਂ ਲਪੇਟ ਚ ਲਈਆਂ?
ਹਾਂਜੀ, ਸਾਰੀਆਂ ਗੱਡੀਆਂ ਲਾਲ ਗੱਡੀ ਵਾਲਿਆਂ ਨੇ ਲਪੇਟ 'ਚ ਲਿੱਤੀਆਂ ਜੀ।
ਤੇ ਰੇਹੜੀ ਵੀ ਕੋਈ ਇੱਥੇ ਪਲਟੀ ਹੋਈ?
ਰੇਹੜੀ ਵੀ ਪਲਟੀ ਹੈ ਜੀ, ਤੁਹਾਡੇ ਪਿੱਛੇ ਹੀ ਆ ਜੀ ਉਹ।
ਇਹਦੇ ਨਾਲ ਹੋਰ ਵੀ ਕੋਈ ਸੀ ਕਿ ਇਕੱਲਾ ਹੀ ਸੀ ਇਹ?
ਇਹ ਦੋ ਜਾਣੇ ਸੀਗੇ ਜੀ, ਇੱਕ ਤਾਂ ਪਤਾ ਨਹੀਂ ਨਿਕਲ ਕੇ ਬਾਹਰ ਨੂੰ ਹੋ ਗਿਆ ਵਾ।
ਹਾਂਜੀ।
ਇਹ ਆਹ ਬੰਦਾ ਜਿਹੜਾ ਵਿੱਚ ਪਿਆ ਵਾ ਹੁਣ ਇਸ ਟਾਈਮ ਸਰਦਾਰ ਜੀ, ਇਹ ਖੁਦ ਚਲਾ ਰਿਹਾ ਸੀਗਾ।
ਇਹ ਖੁਦ ਕਹਿ ਰਿਹਾ ਸੀ ਚਾਰ ਜਾਣੇ ਆ, ਇਹ ਕਹਿੰਦਾ ਸੀ ਚਾਰ ਜਾਣੇ ਆ।
ਭਾਜੀ, ਮੇਰੇ ਉੱਥੇ ਵੀ ਗੱਡੀ 'ਚ ਵੱਜੀ ਤੇ ਮੈਂ ਡਿੱਗ ਪਿਆ, ਮੈਂ ਆਪਦਾ ਪਰਨਾ ਬੰਨ੍ਹ ਕੇ ਹੁਣ ਤੁਹਾਡੇ ਅੱਗੇ ਆ ਕੇ ਖੜਾ ਵਾ। ਬਾਕੀ ਮੈਨੂੰ ਮੈਂ ਚਾਰ ਜਾਣੇ ਨਹੀਂ ਦੇਖੇਗੇ।
ਤੁਹਾਡੀ ਕਿੰਨੀ ਕੁ ਗੱਡੀ ਦਾ ਕੀ ਨੁਕਸਾਨ ਆਇਆ?
ਮੇਰੀ ਗੱਡੀ ਸਾਰੀ ਨੁਕਸਾਨਤੀ ਜੀ, ਸਾਈਡ ਤੋਂ ਤੇ ਸਾਰਾ ਕੁਝ ਛਿਲਤਾ ਵਾ ਗੱਡੀ ਦਾ, ਟੋਟਲ ਡੈਮੇਜ ਦੇ ਵਿੱਚ ਹੀ ਗਈ ਆ ਲੱਗਦਾ।
ਤੇ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮੇਰੇ ਹਿਸਾਬ ਨਾਲ ਇੱਕ ਹੋਇਆ ਜੀ, ਇੱਕ ਸਾਈਕਲ ਵਾਲਾ ਗਿਆ ਜੀ ਤੇ ਗੋਲ ਗੱਪੇ ਵਾਲੀ ਰੇਹੜੀ ਵਾਲਾ ਵੀ ਲੈ ਕੇ ਉਹਨੂੰ ਲੈ ਕੇ ਗਏ ਆ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਸ਼ਰਨਜੀਤ ਸਿੰਘ ਜੀ।
ਸਰਜੀਤ ਸਿੰਘ, ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਤੁਸੀਂ?
ਐਦਾਂ ਜੀ, ਅਸੀਂ ਲੁਧਿਆਣੇ ਦੇ ਰਹਿਣ ਵਾਲੇ ਆ।
ਅੱਛਾ ਜੀ।
ਫਤਿਹਗੜ੍ਹ ਪੰਜਤੂਰ ਮੇਰੀ ਰਿਸ਼ਤੇਦਾਰੀ ਜੋ ਸਾਲੀ ਲੱਗਦਾ, ਉਹਨਾਂ ਨੌਜਵਾਨ ਮੁੰਡਾ 29 ਕਿ 30 ਸਾਲ ਦਾ, ਉਹ ਸਵਰਗਵਾਸ ਹੋ ਗਿਆ ਸੀ।
ਲਵਪ੍ਰੀਤ।
ਅੱਜ ਅਸੀਂ ਉਹਨਾਂ ਦੇ ਭੋਗ ਤੇ ਗਏ ਸਾਂ ਤੇ ਉਸ ਤੋਂ ਬਾਅਦ ਫਿਰੋਜ਼ਪੁਰ ਮੇਰੀ ਭੈਣ ਰਹਿੰਦੀ ਹੈ ਜੀ, ਤੇ ਭਾਣਜਾ ਮੇਰਾ ਕਾਫੀ ਬਿਮਾਰ ਹੈ ਤੇ ਉਹਦਾ ਪਤਾ ਲੈ ਕੇ ਅਸੀਂ 6:15 ਵਜੇ ਫਿਰੋਜ਼ਪੁਰ ਤੋਂ ਚੱਲੇ ਆ ਜੀ।
ਹਾਂ। ਅੱਛਾ ਜੀ। ਅੱਛਾ ਜੀ।
ਤੇ ਇੱਥੇ ਆ ਕੇ ਘਰ ਦੇ ਕਹਿਣ ਲੱਗੇ ਵੀ ਕੁਝ ਖਾ ਲਈਏ, ਕੋਈ ਭੁੱਖ ਲੱਗੀ ਹੋਈ ਆ। ਅਸੀਂ ਚਲੋ ਆਹ ਰੇਹੜੀ ਦੇਖੀ ਹੈ ਕਿ ਗੱਡੀ ਮੈਂ ਆਪਦੀ ਆ ਸਾਈਡ ਤੇ ਲਾ ਕੇ ਮੈਂ ਇੱਕ ਦਹੀਂ ਭੱਲੇ ਦੀ ਪਲੇਟ ਲਿਆ ਕੇ ਅੰਦਰ ਫੜਾਈ ਹੈ, ਦੂਸਰੀ ਹਾਲੇ ਲੈਣ ਹੀ ਗਿਆ, ਉਧਰੋਂ ਇਹ ਗੱਡੀ ਆਈ ਬਹੁਤ ਜ਼ਿਆਦਾ ਤੇਜ਼ ਸਪੀਡ ਤੇ, ਇਹ ਰੇਹੜੀ ਵਿੱਚ ਵੱਜੀ ਹੈ, ਉਸ ਤੋਂ ਬਾਅਦ ਸਾਡੀ ਗੱਡੀ ਵਿੱਚ ਵੱਜੀ, ਉਸ ਤੋਂ ਬਾਅਦ ਹੋਰ ਕਿਹਦੀ ਕਿਹਦੀ ਗੱਡੀ 'ਚ ਵੱਜੀ ਹੈ ਇਹ ਨਹੀਂ ਪਤਾ ਹੈਗਾ।
ਕਿਹੜੀ ਗੱਡੀ ਕਿਹੜੀ ਸੀ ਤੇ ਤੁਹਾਡੇ ਕੋਲੇ ਕਿਹੜੀ ਗੱਡੀ ਹੈ?
ਮੇਰੇ ਕੋਲ ਸਿਆਜ ਗੱਡੀ ਹੈ ਜੀ, ਮਰੂਤੀ ਸੁਜ਼ੂਕੀ, ਉਹ ਸਵਿਫਟ ਆ ਉਹਨਾਂ ਦੀ।
ਤੇ ਉਹ ਕਿਹੜੀ ਗੱਡੀ ਸੀ?
ਔਰ ਇੱਕ ਉਹ ਵਰਨਾ ਗੱਡੀ, ਉਹਦੇ ਵਿੱਚ ਵੀ ਬਹੁਤ ਜ਼ਬਰਦਸਤ ਤਰੀਕੇ ਨਾਲ ਵੱਜਿਆ ਇਹ। ਉਹ ਵਰਨਾ ਗੱਡੀ ਵਾਲੇ ਮੁੰਡੇ ਦਾ ਤਾਂ ਕਹਿੰਦੇ ਬਹੁਤ ਬੁਰਾ ਹਾਲ ਆ, ਉਹ ਰੇਹੜੀ ਤੇ ਖੜਾ ਗੋਲ ਗੱਪੇ ਖਾਂਦਾ ਸੀਗਾ।
ਅੱਛਾ ਜੀ।
ਹਾਂਜੀ।
ਕਈ ਗੱਡੀਆਂ ਨੂੰ ਚਪੇਟ ਚ ਲਿਆਏ ਨੇ?
ਮੇਰੇ ਖਿਆਲ 'ਚ ਇੱਕ ਸਰਦਾਰ ਜੀ ਇੱਥੇ ਹੋਰ ਖੜੇ, ਉਹ ਕਹਿੰਦੇ ਵੀ ਮੇਰੀ ਗੱਡੀ ਮਾਰਤਾ। ਇੱਕ ਉਹ ਵਰਨਾ ਖੜੀ, ਉਹ ਵੀ ਤੋੜੀ ਭੰਨੀ ਪਈ, ਇਧਰੋਂ ਸਾਡੀ ਗੱਡੀ ਸਾਰੀ ਭੰਨਤੀ ਜੀ।
ਸਮਾਜ ਸੇਵਾ ਸੁਸਾਇਟੀ ਰਜਿਸਟਰਡ MOGA 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਆ। ਐਮਰਜੈਂਸੀ ਜਦੋਂ ਕਾਲ ਆਈ ਸੀਗੀ, ਇਹ ਬਿਜਲੀ ਘਰ ਦੇ ਕੋਲੇ ਇੱਕ ਵੀਰ ਜਿਹੜਾ ਕਿ ਗੋਲ ਗੱਪੇ ਵੇਚਣ ਦਾ ਜਿਹੜਾ ਕੰਮ ਕਰਦਾ ਸੀਗਾ, ਉਸਦੇ ਕੋਲੇ ਜਿਹੜੇ ਕਿ ਰਾਹਗੀਰੀ ਕਰਕੇ ਗੋਲ ਗੱਪਾ ਇੱਕ ਖਾ ਰਿਹਾ ਸੀਗਾ ਵੀਰ ਸਾਡਾ, ਤੇ ਲਾਲ ਰੰਗ ਦੀ ਸਵਿਫਟ ਦੂਸਰੀ ਸਾਈਡ ਤੋਂ ਜਦੋਂ ਆਈ ਤੇ ਸਿੱਧੀ ਜਾ ਕੇ ਰੇਹੜੀ ਦੇ ਵਿੱਚ ਟਕਰਾ ਗਈ, ਜਿਸ ਦੇ ਨਾਲ ਅਸੀਂ ਕਹਿ ਸਕਦੇ ਜਿਹੜਾ ਨੌਜਵਾਨ ਵੀਰ ਕਰੀਬ ਉਹਦੀ 30 ਔਰ 35 ਸਾਲ ਦੇ ਵਿੱਚ ਏਜ ਆ, ਖਾਨ ਮੋਟਰ ਤੇ ਉਹਦਾ ਮਾਲਕ ਆ ਜਿਹੜਾ ਕਿ ਉਹ ਕੰਮ ਕਰਦਾ ਮੇਰਾ ਵੀਰ ਮਕੈਨਿਕ ਦਾ, ਕਿਉਂਕਿ ਉਹ ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਦੇ ਵਿੱਚ ਵੱਜ ਕੇ ਜਦੋਂ ਸਵਿਫਟ ਕਾਰ ਟਕਰਾਈ, ਫਿਰ ਉਹ ਰੇਹੜੀ ਦੇ ਨਾਲ ਜਾ ਕੇ ਵੱਜਿਆ ਤੇ ਪੇਟ ਦੀਆਂ ਆਂਤੜੀਆਂ ਤੱਕ ਵੀ ਬਾਹਰ ਆਈਆਂ, ਦੋਨੇ ਲੱਤਾਂ ਬੁਰੀ ਤਰ੍ਹਾਂ ਫ੍ਰੈਕਚਰ ਹੋ ਗਈਆਂ ਵਾ। ਹੁਣ ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਵੱਲੋਂ ਐਮਰਜੈਂਸੀ ਗੱਡੀ ਦੇ ਵਿੱਚ ਉਹਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਸੀਗਾ, ਜਿਸ ਨੂੰ ਨਾਲ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਨਾਲ ਦੀ ਨਾਲ ਡਾਕਟਰ ਸਾਹਿਬਾਨਾਂ ਨੇ ਮੈਡੀਕਲ ਆਪਣਾ ਜਿਹੜਾ ਮੈਡੀਸਿਟੀ ਹਸਪਤਾਲ ਆ ਬੁੱਗੀਪੁਰਾ ਚੌਂਕ ਤੋਂ ਉੱਥੇ ਰੈਫਰ ਕਰ ਦਿੱਤਾ ਗਿਆ।
ਡੈਥ ਵੀ ਹੋਈ ਹੈ ਕਿਸੇ ਦੀ?
ਇੱਕ ਦੱਸਣ ਦੇ ਮੁਤਾਬਕ ਉੱਥੇ ਵੀਰ ਇੱਕ ਹੋਰ ਖੜਾ ਸੀ, ਉਹਦੀ ਡਾਕਟਰ ਸਾਹਿਬਾਨ ਕਹਿ ਰਿਹਾ ਕਿ ਵੀ ਇੱਕ ਦੀ ਡੈਥ ਹੋ ਗਈ ਆ, ਤੇ ਜਿਹੜਾ ਗੋਲ ਗੱਪੇ ਵੀਰ ਵੇਚਦਾ ਉਹ ਵੀ ਗੰਭੀਰ ਰੂਪ ਵਿੱਚ ਫੱਟੜ ਹੋਇਆ, ਉਸ ਨੂੰ ਵੀ ਸਮਾਜ ਸੇਵਾ ਸੁਸਾਇਟੀ ਦੇ ਵੱਲੋਂ ਇੱਥੇ ਸਿਵਲ ਹਸਪਤਾਲ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਕਰਵਾਇਆ ਗਿਆ।
ਗੱਡੀ ਕਿਹੜੀ ਸੀ, ਕੋਈ ਪਤਾ ਲੱਗਿਆ ਜੀ?
ਗੱਡੀ ਲਾਲ ਰੰਗ ਦੀ ਸਵਿਫਟ ਆ, ਤੇ ਜਾਂ ਹੋਰ ਵੀ ਜਿਹੜਾ ਕੋਈ ਜਾਨੀ ਮਾਨੀ ਉੱਥੇ ਕੋਈ ਨੁਕਸਾਨ ਹੋਇਆ ਵਾ, ਕਿਉਂਕਿ ਅਸੀਂ ਨਾਲ ਦੀ ਨਾਲ ਜਿਹੜੇ ਕਿ ਤਿੰਨ ਜਿਹੜੇ ਕਿ ਪੇਸ਼ੈਂਟਾਂ ਨੂੰ ਇੱਥੇ ਲੈ ਕੇ ਆਏ ਆ, ਇੱਕ ਦੀ ਜਿਹੜੀ ਕਿ ਡੈਥ ਹੋ ਚੁੱਕੀ ਆ, ਦੋ ਗੰਭੀਰ ਰੂਪ ਦੇ ਵਿੱਚ ਫੱਟੜ ਆ, ਤੇ ਜੇ ਹੋਰ ਵੀ ਕੋਈ ਕਿਸੇ ਦਾ ਨੁਕਸਾਨ ਹੈ ਉਹ ਉੱਥੇ ਜਾ ਕੇ ਪਤਾ ਲੱਗੂਗਾ ਵੀ ਹੋਰ ਕੀ ਕਾਰਨ ਬਣਿਆ। ਕਿਉਂਕਿ ਜਿੱਥੇ ਸਮਾਜ ਸੇਵਾ ਸੁਸਾਇਟੀ ਦੀ ਗੱਲ ਕਰੀਏ, ਕਿਉਂਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬ ਨੂੰ ਜਦੋਂ ਵੀ ਘਟਨਾ ਸਥਾਨ 'ਤੇ ਪਹੁੰਚਿਆ, ਹਮੇਸ਼ਾ ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਭਰਾਵਾਂ ਦੀ ਵੀ ਉਹ ਜਿਹੜੇ ਜ਼ਖਮੀ ਹੁੰਦੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਸਿਵਲ ਹਸਪਤਾਲ ਮੋਗਾ।
ਇਹ ਕੁਝ ਪਤਾ ਲੱਗਿਆ ਕਿ ਨਸ਼ਾ ਨੁਸ਼ਾ ਕੀਤਾ ਜਾਂ ਕਿਸ ਤਰ੍ਹਾਂ, ਕੌਣ ਸੀ ਬੰਦੇ?
ਇਹ ਨਹੀਂ ਅਸੀਂ ਜੀ ਕਹਿ ਸਕਦੇ, ਤਾਂ ਡਾਕਟਰ ਸਾਹਿਬਾਨ ਹੀ ਦੱਸ ਸਕਦੇ ਆ ਵੀ ਕੀ ਗੱਲ ਬਣੀ ਆ ਜਾਂ ਕੀ ਨਹੀਂ ਬਣੀ, ਕਿਉਂਕਿ ਹਜੇ ਤੱਕ ਜਿਹੜਾ ਕਿ ਉਹ ਡਰਾਈਵਰ ਆ ਜਿਹੜਾ ਕਿ ਗੱਡੀ ਵਾਲਾ ਸਵਿਫਟ ਵਾਲਾ, ਉਹ ਹਜੇ ਤੱਕ ਇੱਥੇ ਨਹੀਂ ਆਇਆ ਗਿਆ ਜਾਂ ਉਹਦਾ ਨਸ਼ਾ ਕੀਤਾ ਵਾ, ਇਹ ਅਸੀਂ ਨਹੀਂ ਕਹਿ ਸਕਦੇ। ਕਿਉਂਕਿ ਜਿਹੜੇ ਵੀਰ ਘਾਇਲ ਹੋਏ ਆ ਉਹ ਬਿਲਕੁਲ ਵੈਸ਼ਨੂੰ ਆ, ਕਿਉਂਕਿ ਇੱਕ ਤਾਂ ਖਾਨ ਮੋਟਰ ਵਾਲਾ, ਇੱਕ ਗੋਲ ਗੱਪੇ ਵਾਲਾ, ਇੱਕ ਹੋਰ ਰਾਹਗੀਰ ਜਿਹੜਾ ਉੱਥੇ ਗੋਲ ਗੱਪੇ ਦੀ ਰੇਹੜੀ 'ਤੇ ਖੜ੍ਹੇ ਜਿਹੜੇ ਜ਼ਖਮੀ ਹੋਏ ਆ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ ਹੈ, ਇੱਕ ਦੀ ਮੌਤ ਹੋਈ ਹੈ ਤੇ ਕਿੰਨੇ ਜ਼ਖਮੀ ਹੈ, ਦੋ ਜਾਣਕਾਰੀ ਸਰ।
ਹਾਂਜੀ, ਤਿੰਨ ਮਰੀਜ਼ ਆਏ ਆ ਸਾਡੇ ਕੋਲ, ਠੀਕ ਹੈ ਜੀ। ਇੱਕ ਅਨਨੋਨ ਪੇਸ਼ੈਂਟ ਆ, ਉਹ ਬਰੋਡ ਡੈਡ ਕੰਡੀਸ਼ਨ ਦੇ ਵਿੱਚ ਹੀ ਆਇਆ ਹੈਗਾ ਅਤੇ ਇੱਕ ਪੇਸ਼ੈਂਟ ਹੈਗਾ ਉਹ ਕਾਫੀ ਕ੍ਰਿਟੀਕਲ ਕੰਡੀਸ਼ਨ ਸੀਗੀ ਉਹਦੀ, ਉਹਨੂੰ ਰੈਫਰ ਕਰ ਦਿੱਤਾ ਗਿਆ ਹਾਇਰ ਸੈਂਟਰ, ਟਰਸ਼ਰੀ ਸੈਂਟਰ 'ਤੇ, ਅਤੇ ਉਹਦਾ ਨਾਮ ਹੈਗਾ ਰਵਦੀਪ ਖਾਨ।
ਅਤੇ ਇੱਕ ਦਾ ਟਰੀਟਮੈਂਟ ਇੱਥੇ ਚੱਲ ਰਿਹਾ, ਉਹ ਸਟੇਬਲ ਹੈ, ਇੱਕ ਅਨਨੋਨ ਸੀਗਾ।
ਤੇ ਇਹ ਪਤਾ ਲੱਗਿਆ ਕਿਸ ਤਰ੍ਹਾਂ ਹੋਇਆ ਹਾਦਸਾ ਜਾਂ ਕੁਛ ਕੋਈ ਜਾਣਕਾਰੀ ਮਿਲੀ ਹੋਵੇ?
ਇਹ 'ਚ ਸਾਨੂੰ ਇਹ ਜਾਣਕਾਰੀ ਦਿੱਤੀ ਹੈ, ਪੇਸ਼ੈਂਟ ਦੁਆਰਾ ਦਿੱਤੀ ਗਈ ਜਾਣਕਾਰੀ ਇਹੀ ਹੈ ਕਿ ਐਕਸੀਡੈਂਟ ਹੋਇਆ, ਇੱਕ ਸਵਿਫਟ ਗੱਡੀ ਜਾ ਰਹੀ ਸੀਗੀ, ਇਹ ਕਿੱਥੇ ਖੜ੍ਹੇ ਸੀਗੇ, ਉਹਨਾਂ 'ਚ ਗੱਡੀ ਵਾਲੇ ਨੇ ਸਿੱਧੇ ਗੱਡੀ ਲਿਆ ਕੇ ਮਾਰੀ ਹੈ।
ਤੇ ਡੈੱਡ ਵਾਲੇ ਦਾ ਪਤਾ ਲੱਗਿਆ ਕੋਈ ਨਾਮ ਨੂਮ ਜਾਂ ਕਿਸ ਤਰ੍ਹਾਂ ਮਤਲਬ?
ਨਹੀਂ, ਨਾਮ ਨਹੀਂ ਪਤਾ ਲੱਗਿਆ ਜੀ ਉਹਦਾ ਹਾਲੇ ਕੁਛ ਵੀ, ਹਾਲੇ ਜਾਣਕਾਰੀ ਨਹੀਂ ਹੈ।
ਕੋਈ ਉਹਨਾਂ ਵਾਰਿਸ ਵਗੈਰਾ ਤਾਂ ਨਹੀਂ ਕੋਈ ਆਏ ਉਹਨਾਂ ਦੇ?
ਨਹੀਂ, ਹਾਲੇ ਕੋਈ ਨਹੀਂ ਆਇਆ ਹੈਗਾ। ਉਹਨਾਂ ਨੇ ਜਿੰਨੀ ਜਲਦੀ ਹੋ ਸਕਦਾ ਸੀ ਟਰੀਟਮੈਂਟ ਨੂੰ ਅਸੀਂ ਪਹਿਲ ਦਿੱਤੀ ਹੈ ਪਹਿਲਾਂ।